ਲਓ ਜੀ ਪੰਜਾਬੀਓ, ਖਾਲਸਾ ਫਾਸਟ ਫੂਡ ਮੋਰਿੰਡੇ ਸ਼ਹਿਰ ਦੇ ਵਿੱਚੋਂ ਲੰਘ ਰਿਹਾ ਸੀਗਾ ਜੀ, ਮੈਂ ਦੇਖ ਕੇ ਨਾ ਜੀ ਬਾਈ ਜੀ ਦੀ ਰੇਹੜੀ ਤੇ ਰੁਕ ਗਿਆ, ਬ੍ਰੇਕਾਂ ਆਪਣੇ ਆਪ ਲੱਗ ਗਈਆਂ ਜੀ। ਬਾਈ ਜੀ, ਕਿਆ ਬਣਾਉਣ ਲੱਗੇ ਇਹ?
ਵੀਰ ਜੀ, ਬਰਗਰ ਬਣਾਉਣ ਲੱਗੇ ਜੀ।
ਬਰਗਰ ਬਣਾਉਣ ਲੱਗੇ। ਕੀ ਨਾਮ ਕੀ ਤੁਹਾਡਾ?
ਹਾਂਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਆ ਬਾਹਰ ਤੁਸੀਂ ਖਾਲਸਾ ਫਾਸਟ ਫੂਡ ਲਿਖ ਕੇ ਲਾਇਆ ਹੋਇਆ।
ਹਾਂਜੀ ਹਾਂਜੀ,
ਹਾਂਜੀ, ਮਜ਼ਾ ਆ ਗਿਆ, ਸਵਾਦ ਆ ਗਿਆ ਵੀ ਤੁਹਾਨੂੰ ਕੰਮ ਕਰਦੇ ਨੂੰ ਦੇਖ ਕੇ।
ਧੰਨਵਾਦ ਵੀਰ ਜੀ, ਧੰਨਵਾਦ ਜੀ।
ਹਾਂਜੀ ਬਿਲਕੁਲ, ਜਿਹੜਾ ਨਾ ਜੀ ਜਦੋਂ ਪੰਜਾਬੀ ਕੋਈ ਕੰਮ ਕਰਦਾ ਤੇ ਸਾਡੀ ਰੂਹ ਜਿਹੜੀ ਖਿੜ ਜਾਂਦੀ ਹੈ।
ਹਾਂਜੀ, ਧੰਨਵਾਦ ਜੀ
ਹੈ ਅਸੀਂ ਸਪੈਸ਼ਲ ਬ੍ਰੇਕ ਮਾਰੀ ਹੈ, ਗੱਡੀ ਰੋਕ ਕੇ ਮੈਂ ਕਿਹਾ ਜੀ ਬਾਈ ਜੀ ਕੋਲ ਪਹਿਲਾਂ ਜਾਣਾ, ਬਾਈ ਜੀ ਨੂੰ ਮਿਲਣਾ।
ਅੱਛਾ ਜੀ।
ਮੋਰਿੰਡੇ ਦੇ ਹੀ ਹੈ ਤੁਸੀਂ?
ਨਹੀਂ ਵੀਰ ਜੀ, ਚਮਕੌਰ ਸਾਹਿਬ ਕੋਲ ਪਿੰਡ ਹੈ ਜੀ ਮੇਰਾ।
ਅੱਛਾ, ਸ਼੍ਰੀ ਚਮਕੌਰ ਸਾਹਿਬ ਕੋਲ ਪਿੰਡ ਹੈ ਤੁਹਾਡਾ।
ਹਾਂਜੀ,
ਅੱਛਾ, ਕਿਹੜਾ ਪਿੰਡ ਹੈ?
ਢੇਸਪੁਰਾ ਪਿੰਡ ਹੈ ਜੀ।
ਕਿਹੜਾ?
ਢੇਸਪੁਰਾ।
ਢੇਸਪੁਰੇ ਦੇ ਹੈ।
ਹਾਂਜੀ ਹਾਂਜੀ, ਰੋਜ਼ ਅਪ ਡਾਊਨ ਹੁੰਦਾ ਜੀ।
ਤੇ ਉਰੇ ਡੇਲੀ ਆਉਂਦੇ ਆ ਫਿਰ ਤੁਸੀਂ? ਆ ਦੇਖੋ ਜੀ, ਬਰਗਰ ਲੱਗਿਆ ਬਣਨ ਖਾਲਸਾ ਫਾਸਟ ਫੂਡ ਦੇ ਉੱਤੇ। ਔਰ ਇਹ ਸਾਰਾ ਸਮਾਨ ਆਪ ਫਿਰ ਤਿਆਰ ਕਰਦੇ ਹੋ ਘਰੇ?
ਹਾਂਜੀ ਵੀਰ ਜੀ।
ਹਾਂਜੀ, ਚਟਣੀਆਂ ਆਪ ਬਣਾਉਂਦੇ ਹੋ?
ਚਟਨੀ ਵੀ ਮੈਂ ਆਪ ਬਣਾਉਣਾ ਜੀ।
ਆਪ ਬਣਾਉਂਦੇ ਹੋ?
ਹਾਂਜੀ
ਸ਼ਾਬਾਸ਼, ਬਹੁਤ ਵਧੀਆ ਗੱਲ ਹੈ ਜੀ। ਆ ਦੇਖੋ ਜੀ ਪੰਜਾਬੀਓ, ਪੰਜਾਬੀ ਬੰਦੇ ਕੰਮ ਕਰਦੇ ਨੇ ਪੰਜਾਬ ਦੇ ਵਿੱਚ ਔਰ ਮਨ ਹੋ ਜਾਂਦਾ ਖੁਸ਼। ਮੋਰਿੰਡਾ ਸ਼ਹਿਰ ਤੋਂ ਜਦੋਂ ਆਪਾਂ ਕੁਰਾਲੀ ਦੇ ਮੋੜ ਦੇ ਕੋਲ ਪਹੁੰਚਦੇ ਹਾਂ, ਉੱਥੇ ਬਾਈ ਜੀ ਨੇ ਖੋਲ੍ਹਿਆ ਹੋਇਆ ਖਾਲਸਾ ਫਾਸਟ ਫੂਡ। ਉੱਪਰ ਲਿਖਿਆ ਹੋਇਆ ਜੀ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਕੰਮ ਕਰਨ 'ਚ ਨਹੀਂ ਮੰਗਣ 'ਚ ਸ਼ਰਮ ਕਰੋ। ਵਾਹ ਜੀ ਵਾਹ, ਬਹੁਤ ਵਧੀਆ ਸੋਚ। ਔਰ ਦੇਖਦੇ ਹਾਂ ਜੀ ਇਹਨਾਂ ਨਾਲ ਹੋਰ ਗੱਲਾਂ ਬਾਤਾਂ ਕਰਦੇ ਹਾਂ। ਹਾਂਜੀ, ਬਣਾ ਦਿੱਤਾ ਤੁਸੀਂ ਬਰਗਰ, ਦਿਖਾਓ ਤਾਂ ਜਰਾ। ਉਹ ਵਾਹ ਜੀ ਵਾਹ, ਤੁਸੀਂ ਇਹਨਾਂ ਕੋਲ ਆਉਂਦੇ ਬਰਗਰ ਲੈਣ?
जी जी, कभी कभी आते हैं।
ਸਪੈਸ਼ਲ ਆਉਂਦੇ ਆ? ਅੱਛਾ, ਆਹ ਦੇਖੋ ਜੀ, ਗੱਲ ਹੋ ਗਈ ਰਿਵਰਸ। ਤੁਸੀਂ ਪ੍ਰਵਾਸੀ ਆ, ਕਿਹੜੇ ਕਿਹੜੇ ਪਾਸੇ ਦੇ ਆ ਤੁਸੀਂ?
मैं मैं तो बिहार का हूँ जी, मैं इधर का हूँ।
ਆ ਦੇਖੋ ਜੀ, ਪਹੁੰਚਾ ਤੇ ਜੀ ਖਾਲਸਾ ਫਾਸਟ ਫੂਡ ਤੇ ਬਿਹਾਰ ਵਾਲੇ ਆ ਗਏ। ਔਰ ਚੰਗਾ ਬਣਦਾ ਸਮਾਨ ਤੁਹਾਨੂੰ ਤਾਂ ਤੁਸੀਂ ਇੱਥੇ ਆ ਜਾਂਦੇ ਹੋ।
जी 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 हम लोग डेली जी।
ਪੰਜਾਬੀ ਸਮਝ ਲੈਂਦੇ ਹੋ? ਅੱਛਾ, ਕਿਆ ਖਾਸੀਅਤ ਹੈ ਇਹਨਾਂ ਦੀ?
ना ना, बढ़िया खा बढ़िया बनाते हैं, बढ़िया खिलाते हैं।
ਆ ਜਾਓ।
ਸਰੋਤਿਓ ਦੇਖੋ, ਹੁਣ ਆਇਆ ਮਜ਼ਾ ਅਸਲੀ ਗੱਲ ਦਾ। ਬਿਹਾਰ ਤੋਂ ਆਏ ਨੇ। ਕੀ ਨਾਂ ਕੀ ਤੁਹਾਡਾ? ਕਿਆ ਨਾਮ ਹੈ?
शशि भूषण।
ਹੈ ਸ਼ਸ਼ੀ ਭੂਸ਼ਣ ਜੀ ਬਿਹਾਰ ਤੋਂ ਆਏ ਨੇ ਖਾਲਸਾ ਫਾਸਟ ਫੂਡ ਤੇ।
शशि भूषण।
ਇਹ ਆਂਦੇ ਰਹਿੰਦੇ ਨੇ ਜੀ? ਸ਼ਸ਼ੀ ਭੂਸ਼ਣ ਆਂਦਾ ਰਹਿੰਦਾ?
ਹਾਂਜੀ, ਆਉਂਦੇ ਰਹਿੰਦੇ ਵੀਰ ਜੀ। ਹਾਂਜੀ, ਆਉਂਦੇ ਰਹਿੰਦੇ ਆ ਇਹ।
ਅੱਛਾ, ਹੋਰ ਵੀ ਗਾਹਕ ਆਂਦੇ ਰਹਿੰਦੇ। ਆ ਗਏ ਜੀ ਬਾਈ ਜੀ।
ਇਹ ਵੀਰ ਜੀ ਵੀ ਆਉਂਦੇ ਰਹਿੰਦੇ ਆ।
ਹਾਂਜੀ, ਕਿਆ ਲੈਣਾ ਹੈ ਜੀ?
ਪੋਤੇ ਵਾਸਤੇ ਬਰਗਰ ਲੈਣੇ।
ਪੋਤੇ ਵਾਸਤੇ ਬਰਗਰ ਲੈਣਾ ਹੈ।
ਹਾਂਜੀ,
ਵਾਹ ਵੀ, ਦਾਦੇ ਪੋਤੇ ਦਾ ਪਿਆਰ ਬੜਾ ਘੈਂਟ ਹੈ। ਲਓ ਜੀ ਦੇਖੋ ਜੀ, ਗਾਹਕ ਆ ਰਹੇ ਨੇ ਇੱਥੇ। ਔਰ ਖਾਲਸਾ ਫਾਸਟ ਫੂਡ ਮੋਰਿੰਡਾ, ਬਰਗਰ ਤੁਹਾਡੀ ਸਪੈਸ਼ਲਟੀ ਹੈ ਜੀ। ਹੋਰ ਕਿਆ ਕਿਆ ਬਣਾਉਂਦੇ ਹੋ?
ਕੁਲਚਾ, ਬਰਗਰ, ਨਿਊਡਲ, ਸਪਰਿੰਗ ਰੋਲ।
ਅੱਛਾ, ਕੁ- ਕੁਲਚਾ ਵੀ ਬਣਾਉਂਦੇ ਹੋ। ਵਾਹ ਜੀ ਵਾਹ।
ਜਿਵੇਂ ਕਹਿੰਦੇ ਮਾਂ।
ਆ ਗਏ ਜੀ ਗਾਹਕ ਹੋਰ। ਕਿਆ ਖਾਣਾ ਹੈ?
बर्गर जी।
ਬਰਗਰ ਖਾਣਾ ਹੈ।
जी।
ਕਿਆ ਨਾਮ ਹੈ?
अजय।
ਕਿੱਥੋਂ ਆਏ ਹੈ?
ये मरंडी।
ਮੋਰਿੰਡੇ ਦੇ?
हाँ जी।
ਪਿੱਛੇ ਤੇ ਕਿੱਥੋਂ ਆਏ ਹੈ?
ये कुराली।
ਨਹੀਂ, ਆਪਕਾ ਪਿੰਡ ਕੌਣ ਸਾ ਹੈ?
हमारा पिंड तो बहुत दूर है, मध्य प्रदेश।
ਕਿੱਥੇ ਹੈ? ਮੱਧ ਪ੍ਰਦੇਸ਼ ਤੋਂ ਆ ਗਿਆ ਜੀ ਗਾਹਕ।
ਆ ਦੇਖੋ, ਰੌਣਕਾਂ ਲਾਈਆਂ ਹੋਈਆਂ ਖਾਲਸਾ ਫਾਸਟ ਫੂਡ ਨੇ। ਪਹਿਲਾਂ ਬਿਹਾਰ ਤੋਂ ਆਏ ਸੀ, ਹੁਣ ਮੱਧ ਪ੍ਰਦੇਸ਼ ਤੋਂ ਵੀ ਆ ਗਏ। ਇੱਕ ਬਾਈ ਜੀ ਆਪਣੇ ਪੋਤੇ ਨੂੰ ਖਿਲਾਣ ਆ ਗਏ ਸੀਗੇ। ਇਹ ਜ਼ਿਆਦਾ ਗਾਹਕ ਤੁਹਾਡੇ ਕੋਲ ਬੜੇ ਇੱਧਰ ਉੱਧਰੋਂ ਸਾਰੇ ਪਾਸੇ ਦਾ ਉਰੇ ਪਹੁੰਚ ਰਿਹਾ ਗਾਹਕ ਹੈ।
ਨਾ ਨਾ ਜੀ,
ਜਿਹੜਾ ਪ੍ਰਵਾਸੀ ਗਾਹਕ ਹੈ, ਉਹ ਵੀ ਤੁਹਾਡੇ ਕੋਲ ਪਹੁੰਚ ਰਿਹਾ।
ਕਰਾ ਵਾਲੇ
ਕਿਆ ਜਾਦੂ ਕਰਿਆ ਹੋਇਆ ਹਾਂਜੀ?
ਮਹਾਰਾਜ ਦੀ।
ਜਾਦੂ ਕੋਈ ਨਹੀਂ ਕਰਿਆ ਜੀ, ਸਿੱਧੀ ਗੱਲ ਹੈ। ਵੈਸੇ ਸਿਰਫ ਇਹ ਇਮਾਨਦਾਰੀ ਹੈ।
ਹਾਂ ਹਾਂ, ਇਮਾਨਦਾਰੀ ਇਹਨਾਂ ਦੀ ਹੈ ਨਾ।
ਹਾਂ,
ਦੇਖੋ ਜੀ, ਇਮਾਨਦਾਰੀ ਕਹਿੰਦੇ ਜੀ, ਇਮਾਨਦਾਰੀ ਦਾ ਡੰਕਾ ਬੋਲਦਾ। ਖਾਲਸਾ ਫਾਸਟ ਫੂਡ ਤੇ ਬੰਦੇ ਪਹੁੰਚਦੇ ਆ ਜੀ ਔਰ ਸਾਰੀ ਚੀਜ਼ ਇਹ ਵਧੀਆ ਕਹਿੰਦੇ ਆਪ ਤਿਆਰ ਕਰਦਾ ਜੀ ਮੈਂ। ਆਹ ਬਰਗਰ ਤਿਆਰ ਕਰ ਰਹੇ ਆ, ਗਾਹਕ ਆ ਰਿਹਾ ਦੂਰੋਂ ਦੂਰੋਂ ਇਹਨਾਂ ਕੋਲ। ਜਦੋਂ ਮੋਰਿੰਡੇ ਤੋਂ ਬਾਹਰ ਨਿਕਲਦੇ ਆ ਆਪਾਂ ਕਰਾਲੀ ਵਾਲੇ ਰੋਡ ਦੇ ਪਹਿਲਾਂ ਹੀ ਉੱਥੇ ਇਹਨਾਂ ਨੇ ਲਾਈ ਹੋਈ ਆਪਣੀ ਰੇਹੜੀ। ਔਰ ਮਜ਼ਾ ਆ ਗਿਆ ਜੀ ਪੰਜਾਬੀ ਬੰਦੇ ਨੂੰ ਕੰਮ ਕਰਦਿਆਂ ਦੇਖ ਕੇ, ਸਵਾਦ ਆ ਗਿਆ ਜੀ। ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾਨਾ, ਸਾਰੀਆਂ ਆਈਟਮਾਂ ਬਣਾਉਂਦੇ ਨੇ ਔਰ ਜਦੋਂ ਕੋਈ ਪੰਜਾਬੀ ਕੰਮ ਕਰਦਾ ਫਿਰ ਆਂਦੀ ਮਜ਼ੇ ਦੀ ਗੱਲ। ਔਰ ਨਾਮ ਜਪੋ, ਕਿਰਤ ਕਰੋ, ਵੰਡ ਛਕੋ ਔਰ ਸਮਾਨ ਵੰਡ। ਇੱਥੇ ਜ਼ਰੂਰ ਪਹੁੰਚੋ। ਸਾਨੂੰ ਪੰਜਾਬੀਆਂ ਨੂੰ ਸਾਨੂੰ ਪੰਜਾਬੀਆਂ ਨੂੰ ਸਪੋਰਟ ਕਰਨਾ ਚਾਹੀਦਾ, ਪੰਜਾਬੀਆਂ ਨੂੰ ਸਾਨੂੰ ਸਪੋਰਟ ਕਰਨਾ ਚਾਹੀਦਾ।
ਦੇਖਦੇ ਆਉਣਗੇ ਇੱਥੇ ਤਾਂ ਨਹੀਂ ਤਾਂ।
ਪੰਜਾਬੀ ਹੋਣ ਦੇ ਨਾਤੇ ਜ਼ਰੂਰ ਇਹਨਾਂ ਰੇਹੜੀਆਂ ਤੇ ਪਹੁੰਚੀਏ ਜਿੱਥੇ ਸਾਡੇ ਪੰਜਾਬੀ ਵੀਰ ਕੰਮ ਕਰਦੇ ਨੇ ਔਰ ਇਹਨਾਂ ਦਾ ਹੌਸਲਾ ਵਧਾਈਏ, ਤਾਂ ਜੋ ਜਿਹੜੇ ਵਿਦੇਸ਼ਾਂ ਵਿੱਚ ਤੁਰੇ ਜਾਂਦੇ ਨੇ, ਭੱਜੇ ਜਾਂਦੇ ਨੇ। ਬਾਈ ਜੀ, ਵਿਦੇਸ਼ਾਂ 'ਚ ਭੱਜ ਜਾਂਦੇ ਨੇ ਬੰਦੇ ਅੱਜ ਕੱਲ੍ਹ, ਕਿਆ ਕਹਿੰਦੇ ਹੋ ਤੁਸੀਂ?
ਹਾਂਜੀ, ਮੈਂ ਖੁਦ ਵੀਰੇ ਬਾਰਾਂ ਸਾਲ ਬਾਹਰ ਲਾ ਕੇ ਆਇਆ ਹੋਇਆ,
ਤੁਸੀਂ ਆਪ ਬਾਰਾਂ ਸਾਲ ਬਾਹਰ ਲਾ ਕੇ ਆਏ, ਕਿੱਥੇ?
ਅਰਬ ਕੰਟਰੀ ਵੀਰੇ, ਦੁਬਈ, ਕੁਵੈਤ, ਇਰਾਕ।
ਅੱਲਾ ਜੀ ਪੰਜਾਬੀਓ, ਬਾਹਰ ਜਾ ਕੇ ਵੀ ਮੁੜ ਕੇ ਆ ਕੇ ਫਿਰ ਆਪਣੇ ਸ਼ਹਿਰ ਲਾਤੀ ਆ ਕੇ ਖਾਲਸਾ ਫਾਸਟ ਫੂਡ ਦੀ ਰੇਹੜੀ। ਕਿ ਅਰਬ ਕੰਟਰੀ ਜਾਏ, ਫਿਰ ਫਿਰ ਮਜ਼ਾ ਉੱਥੇ ਸੀਗਾ ਕਿ ਇੱਥੇ ਹੈ, ਇਹ ਦੱਸੋ ਹੁਣ।
ਮਜ਼ਾ ਵੀਰੇ ਆਪਣੇ ਆਪਣੇ ਦੇਸ਼ ਬਾਕੀ ਕੋਈ ਮਜ਼ਾ ਹੈ ਹੀ ਨਹੀਂ ਹੈ।
ਹੈ?
ਪੰਜਾਬ ਬਾਕੀ ਮੌਜ ਕਿੱਥੇ ਲੱਭਣੀ ਹੈ ਵੀਰ ਜੀ?
ਅੱਛਾ, ਪੰਜਾਬ ਵਰਗੀ ਮੌਜ ਨਹੀਂ ਹੈ ਕਿਤੇ। ਵਾਹ ਜੀ ਵਾਹ। ਉੱਥੇ ਜਾਏ, ਘੁੰਮ ਫਿਰ ਆਏ, ਰਹਿ ਵੀ ਆਏ ਬਾਰਾਂ ਸਾਲ। ਹਾਂਜੀ, ਠੀਕ ਹੈ ਜੀ, ਠੀਕ ਹੈ। ਬਾਹਰ ਜਾ ਵੀ ਆਏ, ਸਮਾਂ ਲਾ ਵੀ ਆਏ ਤੇ ਮਜ਼ਾ ਤੁਸੀਂ ਕਹਿੰਦੇ ਇੱਥੇ ਪੰਜਾਬ 'ਚ ਹੈ।
ਹਾਂਜੀ,
ਹੁਣ ਕਿਆ ਬਣਨ ਲੱਗਿਆ?
ਹੁਣ ਇਹ ਟਿੱਕੀਆਂ ਬਣਾਉਣੀਆਂ ਇਹਨਾਂ ਦੀ।
ਟਿੱਕੀਆਂ ਬਣਾਉਣੀਆਂ। ਅੱਛਾ, ਠੀਕ ਹੈ ਜੀ, ਠੀਕ ਹੈ। ਤੇ ਇੱਥੇ ਤੁਸੀਂ ਕਹਿੰਦੇ ਮਜ਼ਾ ਜ਼ਿਆਦਾ, ਕਮਾਈ ਦੀ ਬਰਕਤ ਇੱਥੇ ਜ਼ਿਆਦਾ ਹੈ।
ਕਮਾਈ ਵੀ ਹੈਗੀ ਹੈ ਜੀ, ਇਹ ਹੈ ਜੀ, ਮਿਹ- ਮਿਹਨਤ ਕਰੋਗੇ ਕਮਾਈ ਆਪਣੇ ਆਪ ਹੀ ਆਊਗੀ ਜੀ।
ਆ ਮਿਹਨਤ ਕਰੋਗੇ ਤਾਂ ਕਮਾਈ ਆਪੇ ਆਊਗੀ, ਕੋਈ ਲੋੜ ਨਹੀਂ ਘਰ ਛੱਡਣ ਦੀ, ਬਾਹਰ ਜਾਣ ਦੀ।
ਹਾਂਜੀ, ਸਹੀ ਗੱਲ ਹੈ।
ਆ ਦੇਖੋ ਜੀ, ਆ ਵੀ ਸੁਨੇਹਾ ਦੇ ਰਹੇ ਨੇ ਖਾਲਸਾ ਫਾਸਟ ਫੂਡ ਵਾਲੇ ਵੀ ਆਪਣਾ ਜਿਹੜਾ ਪੰਜਾਬ ਹੈ, ਇਹਦੇ ਵਰਗੀ ਕੋਈ ਰੀਸ ਨਹੀਂ ਹੈ, ਆਪਾਂ ਨੂੰ ਇੱਥੇ ਹੀ ਮਿਹਨਤ ਕਰਨੀ ਚਾਹੀਦੀ ਹੈ। ਠੀਕ ਕਹਿ ਰਿਹਾ ਜੀ ਮੈਂ?
ਹਾਂਜੀ ਹਾਂ ਵੀਰ ਜੀ।
ਆ ਦੇਖੋ ਜੀ, ਨਾਲ ਨਾਲ ਕੰਮ ਵੀ ਚੱਲ ਰਿਹਾ ਔਰ ਇਹ ਟਿੱਕੀਆਂ ਵਾਸਤੇ ਤਿਆਰ ਹੋ ਰਿਹਾ ਜੀ ਮਸਾਲਾ, ਆਲੂ ਟਿੱਕੀ ਬਣੂਗੀ ਹੈ।
ਹਾਂ ਹਾਂਜੀ ਵੀਰ ਜੀ, ਆਲੂ ਟਿੱਕੀ
ਵਾਹ ਜੀ, ਇਹ ਫਿਰ ਬਰਗਰ 'ਚ ਪੈਂਦੀ ਹੈ।
ਬਰਗ ਬਰਗਰ 'ਚ ਪੈਣੀ ਹੈ ਜੀ ਇਹ।
ਠੀਕ ਹੈ, ਆਪਣੀ ਤਿਆਰ ਕਰਦੇ ਹੋ ਤੁਸੀਂ।
ਹਾਂਜੀ
ਦੇਖੋ ਜੀ, ਮਿਹਨਤ ਜੇ ਕਰਨੀ ਹੋਵੇ ਨਾ ਜੀ, ਤਾਂ ਆਪਣੇ ਇਲਾਕੇ ਵਿੱਚ ਰਹਿ ਕੇ ਕਰੀਏ ਔਰ ਆਪਣੇ ਘਰ ਜਾ ਕੇ ਵੜੀਏ ਸ਼ਾਮਾਂ ਨੂੰ, ਮਾਂ-ਬਾਪ ਦੀ ਕਰੀਏ ਸੇਵਾ। ਹਾਂਜੀ, ਘਰ ਕੌਣ ਕੌਣ ਹੈ?
ਹਾਂਜੀ ਘਰ ਵੀ ਮਾਤਾ ਜੀ, ਡੈਡੀ ਹੈ ਜੀ, ਭਰਾ ਏ ਭਾਬ ਭਰਾ ਏ ਭਾਬੀ ਆ, ਉਹਨਾਂ ਦੇ ਬੱਚੇ ਨਾਲ ਮੇਰੀ ਫੈਮਿਲੀ ਹੈ।
ਅੱਛਾ ਅੱਛਾ, ਭਰਾ ਭਾਬੀ ਵੀ ਸਾਰੇ ਇਕੱਠੇ ਰਹਿੰਦੇ ਆ?
ਹਾਂਜੀ ਹਾਂਜੀ, ਜੁਆਇੰਟ ਫੈਮਿਲੀ ਹੈ।
ਜੁਆਇੰਟ ਫੈਮਿਲੀ ਹੈ।
ਹਾਂਜੀ।
ਦੇਖਿਆ ਜੀ, ਗੱਲ ਦਾ ਸਵਾਦ ਆ ਗਿਆ ਕਿ ਨਹੀਂ? ਮਿਹਨਤ ਵੀ ਹੋ ਰਹੀ ਹੈ, ਕੰਮ ਵੀ ਹੋ ਰਿਹਾ, ਜੁਆਇੰਟ ਫੈਮਿਲੀ ਵੀ, ਮਾਂ-ਬਾਪ ਦੇ ਨੇੜੇ। ਉੱਥੇ ਬਾਹਰ ਜਾ ਕੇ ਤਾਂ ਮਾਂ-ਬਾਪ ਤੋਂ ਵੀ ਦੂਰ ਹੋ ਗਏ ਤੇ ਹੈਂ, ਇਹਦੇ ਵਰਗੀ ਮੌਜ ਥੋੜਾ।
ਹਾਂ ਹਾਂਜੀ ਹਾਂ, ਸਹੀ ਗੱਲ ਹੈ ਜੀ।
ਹੁਣ ਰੋਜ਼ ਸ਼ਾਮਾਂ ਨੂੰ ਜਾ ਕੇ ਮਾਂ ਮਿਲਦੀ ਹੈ।
ਮਾਂ ਮਿਲਦੀ ਹੈ ਜੀ, ਬੱਚਿਆਂ 'ਚ ਰਹਿੰਦੇ ਜੀ ਆਪਣੇ 'ਚ।
ਹੈਂ, ਆ ਦੇਖੋ ਪੰਜਾਬੀਓ, ਸੁਣ ਲਓ ਗੱਲ, ਮਾਂ ਨਹੀਂ ਲੱਭਦੀ ਹੈਗੀ ਬਾਹਰ ਜਾ ਕੇ। ਬਾਰਾਂ ਸਾਲ ਬਾਈ ਜੀ ਬਾਹਰ ਲਾ ਕੇ ਆ ਗਏ, ਹੁਣ ਕਹਿੰਦੇ ਮੌਜ ਹੈ ਮੌਜ। ਮੈਂ ਕਹਿੰਦਾ ਇਸੇ ਗੱਲ ਦੀ, ਪੈਸੇ ਭਾਵੇਂ ਵੱਧ ਹੈ ਭਾਵੇਂ ਘੱਟ ਹੈ, ਮਾਂ ਕੋਲ ਹੈਗੀ ਹੈ, ਬਾਪੂ ਕੋਲ ਹੈਗਾ, ਸ਼ਾਮ ਨੂੰ ਮਿਲਦੇ ਆ।
ਹਾਂਜੀ। ਹਾਂਜੀ ਸਹੀ ਗੱਲ ਹੈ ਜੀ।
ਦੇਖੋ ਜੀ, ਆਹ ਹੈ ਗੱਲ ਅਸਲੀ। ਮਾਂ ਬਾਪ ਦੇ ਕੋਲ ਰਹਿ ਕੇ, ਆਪਣੇ ਵਤਨ ਰਹਿ ਕੇ, ਆਪਣੇ ਦੇਸ਼, ਆਪਣੇ ਸ਼ਹਿਰ, ਆਪਣੇ ਪਿੰਡ ਰਹਿ ਕੇ ਹੀ ਨਜ਼ਾਰਾ ਆਉਂਦਾ ਗੱਲਬਾਤ ਦਾ। ਹਾਂਜੀ, ਖਾਲਸਾ ਫਾਸਟ ਫੂਡ ਮੋਰਿੰਡਾ ਵਿੱਚ ਭਾਈ ਸਾਹਿਬ ਵੀ ਪਹੁੰਚ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ ਪਹੁੰਚ ਗਏ ਨੇ ਜੀ ਖਾਲਸਾ ਫਾਸਟ ਫੂਡ ਤੇ।
ਬਰਗਰ ਖਾਣਾ ਹੈ ਜੀ, ਬਰਗਰ ਸਪੈਸ਼ਲ ਵਧੀਆ ਬਣਾਉਂਦੇ ਆ ਜੀ ਬਾਬਾ ਜੀ, ਵਧੀਆ ਬਰਗਰ ਬਣਾਉਂਦਾ ਜੀ।
ਬਰਗਰ ਖਾਣਾ ਹੈ ਸਪੈਸ਼ਲ, ਇਹ ਵਧੀਆ ਬਣਾਉਂਦੇ ਨੇ,
ਆਉਂਦਾ ਕਿਆ ਜੀ, ਵੀਹ ਰੁਪਏ 'ਚ ਸਾਨੂੰ ਚਾਲੀ ਪੰਜਾਹ ਵਰਗਾ ਸਵਾਦ ਦਿੰਦੇ ਆ ਜੀ, ਵਧੀਆ ਸਾਫ ਸੁਥਰਾ ਐਨ ਕਹਿੰਦਾ ਕਹਾਉਂਦਾ ਕਰੰਚੀ ਬਣਦਾ ਜੀ, ਵਧੀਆ ਸਾਫ ਸੁਥਰਾ ਬਰਗਰ ਬਣਾ ਕੇ ਦਿੰਦੇ ਆ ਜੀ, ਜਾਣੀ ਕਿ ਆਪਾਂ ਨੂੰ।
ਨਾਲੇ ਆਪਣੇ ਆਪਣੇ ਪੰਜਾਬੀ ਭਰਾ ਤੋਂ ਖਾ ਰਹੇ।
ਹਾਂਜੀ, ਕਿਉਂਕਿ ਸਾਨੂੰ ਹਾਂਜੀ ਸਾਨੂੰ ਆਪਣੇ ਵੀਰ ਤੇ ਇੰਨਾ ਕੁ ਮਾਣ ਆ ਜੀ, ਵਧੀਆ ਸਾਫ ਸੁਥਰਾ ਬਣਾਉਂਦਾ ਜੀ ਐਨ।
ਹਾਂ,
ਸਾਨੂੰ ਕੋਈ ਜਾਣੀ ਕਿ ਕਹਿਣ ਦਾ ਮਤਲਬ ਆ ਵੀ ਕੋਈ ਇਦਾਂ ਦੀ ਪਰੇਸ਼ਾਨੀ ਜੀ, ਵਧੀਆ ਸਾਫ ਸੁਥਰਾ ਬਣਾ ਰਹੇ।
ਤੁਸੀਂ ਵਿਸ਼ਵਾਸ ਕਰਕੇ ਆ ਗਏ, ਆ ਜਾਂਦੇ ਹੋ।
ਹਾਂ ਹਾਂ, ਆਉਂਦੇ ਆ ਜੀ, ਨਾਲੇ ਕੋਲ ਰਹਿੰਦੇ ਆ ਜੀ, ਇੱਥੇ ਖਾਈ ਪੀਦਾ ਜੀ ਇਹਨਾਂ ਕੋਲੇ ਬੈਠ ਕੇ, ਚੰਗਾ ਸਾਫ ਸੁਥਰਾ ਜੀ, ਵਧੀਆ ਸਵਾਦ ਆ ਜਾਂਦਾ, ਕਰੰਚੀ ਹੁੰਦਾ, ਆਨੰਦ ਆ ਜਾਂਦਾ ਜੀ ਖਾ ਕੇ ਬਰਗਰ।
ਅੱਛਾ,
ਕੁਲਚਾ ਵੀ ਬਣਾਉਂਦੇ ਆ, ਕੁਲਚਾ ਵੀ ਵਧੀਆ ਹੁੰਦਾ ਜੀ ਕਰੰਚੀ।
ਸਭ ਤੋਂ ਆ ਦੇਖੋ ਜੀ, ਆ ਰਹੇ ਨੇ ਜੀ ਗਾਹਕ, ਹੋਰ ਵੀ ਆ ਰਹੇ ਨੇ।
ਹਾਂਜੀ, ਗਾਹਕ ਆ ਰਹੇ ਆ ਜੀ ਨਾਲ ਦੀ ਨਾਲ।
ਔਰ ਖਾਲਸਾ ਫਾਸਟ ਫੂਡ ਤੇ ਸਾਫ਼ ਕੰਮ ਹੁੰਦਾ, ਵਧੀਆ ਕੰਮ ਹੁੰਦਾ, ਜਿੱਦਾਂ ਬਾਈ ਜਾਣੀ ਕਹਿ ਰਹੇ ਨੇ, ਤੇ ਗਾਹਕ ਪਹੁੰਚਦਾ।
ਹਾਂਜੀ ਹਾਂਜੀ ਹਾਂਜੀ, ਵੱਧ ਤੋਂ ਵੱਧ ਸਾਥ ਦੇਣਾ ਚਾਹੀਦਾ ਜੀ ਆਪਣੇ ਪੰਜਾਬੀ ਵੀਰ ਦਾ, ਜਦ ਕਿ ਬਹੁਤ ਹੀ ਵਧੀਆ ਸਾਫ ਸੁਥਰਾ ਕੰਮ ਕਰ ਰਹੇ ਆ।
ਨਹੀਂ ਨਹੀਂ, ਆ ਰਹੇ ਇਹਨਾਂ ਨੇ ਤਾਂ ਮੈਂ ਕਹਿੰਦਾ ਉਹ ਜਿਹੜੇ ਪ੍ਰਵਾਸੀ ਉਹ ਵੀ ਆਪਣੇ ਕੋਲ ਆਣੇ ਲਾਤੇ।
ਹਾਂਜੀ ਹਾਂ ਹਾਂਜੀ, ਆਉਂਦੇ ਆ।
ਤੁਹਾਡੇ ਤੋਂ ਪਹਿਲਾਂ ਦੋ ਤਿੰਨ ਗਾਹਕ ਪ੍ਰਵਾਸੀ ਵੀ ਆਏ, ਕਹਿੰਦੇ ਜੀ ਸਾਫ਼ ਸਮਾਨ ਹੁੰਦਾ ਸੀ ਤਾਂ ਆਉਂਦੇ ਇਹਨਾਂ ਕੋਲ।
ਹਾਂਜੀ ਹਾਂਜੀ, ਤਕਰੀਬਨ ਮੈਨੂੰ ਘੱਟੋ ਘੱਟ ਸਾਲ ਡੇਢ ਸਾਲ ਹੋ ਗਿਆ ਇਹਨਾਂ ਨਾਲ ਜੀ।
ਆ ਦੇਖੋ ਜੀ ਛੋਟ।
ਉਹ ਕੋਲਡ ਡਰਿੰਕ ਦੀ ਗੱਡੀ ਨਾਲ ਲੱਗੀ ਹੋਈ ਹੈ ਜੀ ਮੇਰੀ।
ਅੱਛਾ ਅੱਛਾ, ਉਹ ਵਾਲੀ ਤੁਹਾਡੀ ਗੱਡੀ ਹੈ ਕੀ?
ਅਸੀਂ ਹਾਂਜੀ ਹਾਂ ਜੀ ਹਾਂ ਜੀ, ਵਧੀਆ ਜਾਣੀ ਕਿ ਸਾਡਾ ਕੰਮ ਚੱਲ ਰਿਹਾ ਜੀ ਇਹਨਾਂ ਦਾ, ਵਧੀਆ ਕੰਮ ਆ ਜੀ ਇਹਨਾਂ ਦਾ ਵੀ, ਬਰਗਰ ਕੁਲਚਿਆਂ ਦਾ ਬਹੁਤ ਹੀ ਵਧੀਆ ਫੇਮਸ ਕੁਲਚਾ ਜੀ, ਬਰਗਰ ਵੀ ਵਧੀਆ।
ਚਲੋ ਬਹੁਤ ਬਹੁਤ ਵਧੀਆ। ਅੱਛਾ ਜੀ, ਆਉਣਾ ਚਾਹੀਦਾ ਇੱਥੇ,
ਹਾਂਜੀ, ਖਾਣਾ ਖਾਈਦਾ ਜੀ, ਇੱਕ ਵਾਰ ਜ਼ਰੂਰ ਟਰਾਈ ਕਰੋ ਜੀ, ਖਾ ਕੇ ਦੇਖੋ, ਮੋਰਿੰਡੇ ਪਹੁੰਚੋ ਜੀ।
ਮੋਰਿੰਡੇ ਪਹੁੰਚੋ ਹੈ। ਬਾਈ ਜੀ ਕਿੱਦਾਂ ਤੁਸੀਂ ਅੱਗੇ ਵੀ ਆਉਂਦੇ ਹੋ ਇੱਥੇ?
ਵਧੀਆ ਜੀ। ਹਾਂਜੀ ਹਾਂਜੀ ਹਾਂਜੀ, ਵਧੀਆ ਆਉਂਦੇ ਜੀ, ਸਪੈਸ਼ਲ ਆਉਂਦੇ ਜੀ ਇਹਨਾਂ ਕੋਲ ਜੀ।
ਇਹਨਾਂ ਦਾ ਸਮਾਨ ਸਪੈਸ਼ਲ ਆਉਂਦੇ ਉਹਨਾਂ ਕੋਲ?
ਹਾਂਜੀ ਹਾਂਜੀ।
ਕੀ ਨਾਮ ਕੀ ਤੁਹਾਡਾ?
ਨਵਜੋਤ ਹੈ ਜੀ, ਨਵੀਂ।
ਨਵਜੋਤ ਜੀ ਆਪਣੇ ਬੇਟੇ ਨੂੰ ਲੈ ਕੇ ਆਏ ਨੇ, ਪਰਿਵਾਰ ਦੇ ਨਾਲ ਆਏ ਨੇ, ਸਪੈਸ਼ਲ ਆਉਂਦੇ ਨੇ ਜੀ। ਗਾਹਕ ਤਾਂ ਤੁਹਾਡਾ ਜਿਹੜਾ ਜੀ ਬਹੁਤ ਤਾਰੀਫ ਕਰ ਰਿਹਾ, ਤੁਹਾਡੇ ਕੋਲ ਦੂਰੋਂ ਦੂਰੋਂ ਪਹੁੰਚ ਰਿਹਾ ਹੈ। ਸ਼ਾਬਾਸ਼ ਹੈ ਤੁਹਾਡੇ ਕੰਮ ਨੂੰ। ਆ ਹੁਣ ਬਣਨ ਲੱਗਿਆ ਜੀ, ਟਿੱਕੀਆਂ ਪੈ ਗਈਆਂ ਜੀ ਵਿੱਚ,
ਇਹ ਬਣ ਗਈਆਂ ਜੀ,
ਹਾਂਜੀ ਹਾਂ।
ਟਿੱਕੀਆਂ ਬਣ ਗਈਆਂ ਜੀ। ਆਹ ਦੇਖੋ ਜੀ, ਕੱਟ ਹੋ ਰਿਹਾ ਜੀ, ਉਹ ਉੱਪਰ ਵੀ ਬਣੀਆਂ ਪਈਆਂ।
ਉੱਪਰ ਬਣੀਆਂ ਪਈਆਂ।
ਵਾਹ ਜੀ ਵਾਹ, ਆਹ ਦੇਖੋ ਜੀ, ਮਜ਼ਾ ਆ ਗਿਆ ਨਾ ਜੀ। ਪੰਜਾਬੀ ਬੰਦਾ ਕੰਮ ਕਰਦਾ ਜਦੋਂ ਔਰ ਗਾਹਕ ਆਂਦਾ ਵਿਸ਼ਵਾਸ ਦੇ ਨਾਲ, ਤਾਂ ਇਹੋ ਜਿਹੀ ਰੀਸ ਨਹੀਂ ਹੈ। ਮੋਰਿੰਡੇ ਪਹੁੰਚੋ ਤੁਸੀਂ ਵੀ ਜ਼ਰੂਰ, ਜੇ ਕਿਤੇ ਇੱਥੋਂ ਲੰਘਦੇ ਹੋ ਨਾ ਜੀ, ਤਾਂ ਬਿਲਕੁਲ ਕਰਾਲੀ ਵਾਲੇ ਮੋੜ ਤੋਂ ਪਹਿਲਾਂ ਥਾਣੇ ਦੇ ਨੇੜੇ ਹੀ ਹੈ ਇਹ। ਥਾਣਾ ਨੇੜੇ ਹੈ ਨਾ ਜੀ ਤੁਹਾਡੇ ਇੱਧਰ?
ਹਾਂਜੀ ਹਾਂਜੀ ਹਾਂ, ਜੱਸੀ ਕੱਪੜੇ ਦਿੱਤੀ ਸਾਹਮਣੇ।
ਥਾ ਜੱਸੀ ਕੱਪੜਿਆਂ ਵਾਲੇ ਦੇ ਸਾਹਮਣੇ, ਜੱਸੀ ਕੱਪੜਿਆਂ ਵਾਲੇ ਦੇ ਸਾਹਮਣੇ ਜੀ ਬਾਈ ਜੀ ਲਾਉਂਦੇ ਨੇ ਫਾਸਟ ਫੂਡ, ਬਰਗਰ, ਨੂਡਲਸ।
ਹਾਂਜੀ।
ਟਿੱਕੀਆਂ, ਕੁਲਚਾ ਵੀ ਲਾਉਂਦੇ ਨੇ ਔਰ ਬਹੁਤ ਵਧੀਆ ਸਮਾਨ ਹੈ। ਤੁਹਾਨੂੰ ਤੁਸੀਂ ਦੇਖ ਲਿਆ, ਰਿਵਿਊਜ਼ ਲੋਕਾਂ ਨੇ ਦੇ ਦਿੱਤੇ। ਇੱਕ ਹੋਰ ਆ ਗਏ ਨੇ। ਹਾਂਜੀ, ਕਿੱਥੋਂ ਆਏ ਤੁਸੀਂ?
ਉਹ ਅੱਗੇ ਜਾ ਰਹੀ ਸਾਈਕਲ ਵਾਲੀ ਤਾਂ ਤੁਹਾਡੀ ਜੀ ਹੈ ਨਾ।
ਕਹਾਂ ਸੇ ਆਏ?
यही से।
यहीं से, ਮੋਰਿੰਡਾ से।
हाँ,
क्या लेने आए?
ਇਹ ਮਸ਼ਹੂਰ ਆ ਜੀ ਫੁੱਲਾਂ ਦੇ ਭੰਡਾਰੀ ਸਾਹਿਬ।
ਬਰਗਰ
ਬਰਗਰ ਭੰਡਾਰੀ ਜੀ ਨੇ।
ਇਹ ਨਹੀਂ, ਪਟਿਆਲਾ, ਪਟਿਆਲਾ ਫੁੱਲ ਵਾਲੇ।
ਹਾਂਜੀ,
ਇਹ ਫੁੱਲਾਂ ਵਾਲੇ ਆ ਜੀ, ਬਹੁਤ ਵਧੀਆ ਕਾਰੋਬਾਰ ਹੈ।
ਫੁੱਲਾਂ ਵਾਲੇ,
ਫੁੱਲਾਂ ਵਾਲੇ ਤੁਸੀਂ ਕਿੱਥੇ ਤੋਂ ਆਏ ਵੈਸੇ? ਪਿੱਛੇ ਤੋਂ?
ਸੁਨੀਲ ਫੁੱਲਾਂ ਵਾਲੇ।
ਸੁਨੀਲ ਫੁੱਲਾਂ ਵਾਲਾ।
ਸੁਨੀਲ ਫੁੱਲਾਂ ਵਾਲਾ, ਪੰਜਾਬੀ ਹੈ ਤੁਸੀਂ?
ਹਾਂਜੀ,
नहीं भैया हूँ।
ਹਾਂ, ਕਹਾਂ ਸੇ?
ਮੋਰਿੰਡੇ ਹੈ ਜੀ, ਉਹ ਸਾਹਮਣੇ ਕੰਮ ਆ ਜੀ।
ਇੱਕ ਮਿੰਟ ਜੀ, ਇੱਕ ਮਿੰਟ। ਕਿੱਥੇ ਤੋਂ, ਕਿਹੜਾ ਪਿੱਛੋਂ?
जौनपुर।
ਜੌਨਪੁਰ ਤੋਂ ਆਏ ਹੈ।
हाँ
ਸਮਾਨ ਇਹਨਾਂ ਦਾ ਸਵਾਦ ਹੁੰਦਾ ਖ਼ਾਲਸਾ ਜੀ ਦਾ ਹੈ, ਬੜੀਆ।
हाँ, बहुत बढ़िया।
ਆ ਦੇਖੋ ਜੀ, ਧੂਮਾਂ ਪਾਈਆਂ ਹੋਈਆਂ, ਬਹੁਤ ਵਧੀਆ ਸਮਾਨ, ਬਰਗਰ ਬਣ ਰਹੇ ਆ। ਦੇਖੋ ਜੀ, ਪੈ ਰਿਹਾ ਉੱਪਰ ਸਮਾਨ।
ਬਾਬਾ ਜੀ ਬਣੇ ਹੋਏ ਆਪਣੇ।
ਪਾਓ ਜੀ ਪਾਓ, ਕਿਆ ਕੁਛ ਬਣਾ।
ਸਦੀ ਦੇ ਨਾਲ ਹੀ ਆ।
ਲਓ ਜੀ, ਆ ਦੇਖੋ ਜੀ, ਪੈ ਰਹੀਆਂ ਚਟਣੀਆਂ। ਗਾਹਕ ਤੁਰਿਆ ਆਂਦਾ ਜੀ, ਵਿਸ਼ਵਾਸ ਬਣਿਆ ਹੋਇਆ, ਵਧੀਆ ਕੰਮ ਕਰਦੇ ਨੇ, ਕਮਾਲ ਦਾ ਕੰਮ ਕਰਦੇ ਨੇ ਔਰ ਲੋਕੀ ਆਪਣੇ ਆਪ ਆਉਂਦੇ ਨੇ।
ਸੜਕ ਲੱਗਦੀ ਆ
ਬਣ ਗਿਆ, ਬਣ ਗਿਆ, ਥੋੜਾ ਹੀ ਆ। ਆਪਕਾ ਹੀ ਹੈ, ਆਪਕਾ ਹੀ ਹੈ।
ਬਣ ਰਿਹਾ, ਬਣ ਰਿਹਾ। ਦੇਖੋ ਜੀ, ਆ ਪੈ ਰਹੇ ਨੇ ਜੀ ਉੱਪਰ।
ਆਉਂਦਾ ਕੰਮ ਤਾਂ ਆਉਣ ਲੱਗ ਜਾਂਦੀ ਆ।
ਵਾਹ ਜੀ ਵਾਹ, ਵਾਹ ਜੀ ਵਾਹ। Khalsa ਫਾਸਟ ਫੂਡ ਮੋਰਿੰਡਾ, ਸਾਹਮਣੇ ਜੱਸੀ ਦੀ ਹੱਟੀ, ਨੇੜੇ ਥਾਣਾ ਕੁਰਾਲੀ ਵਾਲਾ ਮੋੜ ਵੀ ਨੇੜੇ ਹੀ ਹੈ। ਠੀਕ ਕਹਿ ਰਿਹਾ ਜੀ ਮੈਂ?
ਹਾਂ ਹਾਂਜੀ ਹਾਂ ਜੀ।
ਆਪਣਾ ਫੋਨ ਨੰਬਰ ਵੀ ਬੋਲੋ ਜਰਾ ਜੇਕਰ।
Nine eight double five two five eight seven five eight.
ਸੱਤ ਪੰਜ ਅੱਠ ਲਾਸਟ ਵਿੱਚ।
ਹਾਂਜੀ।
ਆ ਦੇਖੋ ਜੀ, ਨੰਬਰ ਵੀ ਬਾਈ ਜੀ ਨੇ ਦੇਤਾ ਆਪਣਾ। ਨੂਡਲਸ ਪੈ ਰਹੇ ਨੇ, ਬਰਗਰ ਤਿਆਰ ਹੋ ਰਹੇ ਨੇ ਔਰ ਗਾਹਕ ਖੜੇ ਨੇ, ਪੂਰਾ ਵਿਸ਼ਵਾਸ ਹੈ, ਲਾਈਨਾਂ ਲੱਗੀਆਂ ਹੋਈਆਂ। ਤੁਸੀਂ ਵੀ ਆਂਦੇ ਜਾਂਦੇ ਫਾਸਟ ਫੂਡ, ਇੱਕ ਗਰੰਟੀ ਪੱਕੀ ਹੈ। ਮੈਂ ਜਿੰਨੀ ਦੇਰ ਦਾ ਵੀਡੀਓ ਬਣਾ ਰਿਹਾ ਵੀ ਬਿਲਕੁਲ ਲੋਕਾਂ ਦਾ ਵਿਸ਼ਵਾਸ ਇਹਨਾਂ ਦਾ ਇਹਨਾਂ ਦੇ ਉੱਤੇ ਸੌ ਪਰਸੈਂਟ ਹੈ, ਤਾਂ ਹੀ ਲੋਕ ਇਹਨਾਂ ਕੋਲ ਆ ਰਹੇ ਨੇ। ਸਾਫ ਸੁਥਰੀ ਚੀਜ਼ ਜਦੋਂ ਮਿਲਦੀ ਹੈ ਨਾ ਜੀ, ਔਰ ਜਦੋਂ ਆਪਣਾ ਪੰਜਾਬੀ ਭਰਾ ਕੋਈ ਕੰਮ ਕਰਦਾ, ਫਿਰ ਆਂਦਾ ਮਜ਼ਾ। ਸਾਨੂੰ ਵੀ ਵੀਡੀਓ ਬਣਾਉਣ ਦਾ ਬਹੁਤ ਸਵਾਦ ਆਉਂਦਾ, ਬੜਾ ਮਜ਼ਾ ਆਉਂਦਾ। ਤਾਂ ਦੇਖੋ ਜੀ, ਬਣ ਗਿਆ ਜੀ ਬਰਗਰ ਔਰ ਇਹ ਦੇਣ ਲੱਗੇ ਨੇ ਜੀ। ਦਿਓ ਜੀ ਪਹਿਲਾਂ, ਆ ਦਿਓ ਇਧਰ।
ਪੀਜੀ ਬਣਾਈ ਹੋਈ ਆ। ਠੀਕ ਆ ਜੀ, ਵਧੀਆ।
ਲਓ ਜੀ ਖ਼ਾਲਸਾ ਜੀ, ਛਕੋ ਜੀ। ਦੇਖੋ ਜੀ, ਸ਼ੁੱਧ ਕੰਮ ਹੁੰਦਾ ਤਾਂ ਬੰਦੇ ਪਹੁੰਚਦੇ ਨੇ, ਹਰ ਪਾਸਿਓਂ ਦੀ ਪਹੁੰਚਦੇ ਨੇ ਬੰਦੇ। ਗਾਹਕ ਦੂਰੋਂ ਦੂਰੋਂ ਵੀ ਆਂਦਾ ਜੀ?
ਹਾਂਜੀ ਹਾਂ ਵੀਰ ਜੀ।
ਹੈ, ਕਿੱਥੋਂ ਕਿੱਥੇ ਤੋਂ ਆਂਦਾ?
ਇਹ ਪਟਿਆ ਪਟਿਆਲੇ ਸ਼ਹਿਰ ਤੋਂ ਹੀ ਆਉਂਦੇ ਜੀ, ਸਮਾਣਾ, ਸਮਾਣਾ ਕੋਲ ਤੇ।
ਪਟਿਆਲੇ ਸ਼ਹਿਰ ਤੋਂ। ਦੇਖੋ ਜੀ, ਪਟਿਆਲਾ, ਸਮਾਣਾ, ਵਾਹ ਜੀ ਵਾਹ, ਬੜੀ ਦੂਰ ਦੂਰ ਤੇ ਗਾਹਕ ਆ ਜਾਂਦਾ ਹੈ।
ਹਾਂਜੀ, ਲੁਧਿਆਣੇ ਤੋਂ ਕੋਈ ਗੱਡੀ ਗੱਡੀਆਂ ਵਾਲੇ ਜਾਂਦੇ।
ਪੈਸੇ ਰੋਕ ਲੈਂਦੇ। ਹੁਣ ਹੋਰ ਬ੍ਰੇਕਾਂ ਲੱਗਣਗੀਆਂ, ਸਾਡੇ ਵਾਲਾ ਵੀਡੀਓ ਜਾਊਗਾ ਨਾ ਜਦੋਂ, ਪਤਾ ਲੱਗੂਗਾ ਲੋਕਾਂ ਨੂੰ ਵੀ ਕਿੱਦਾਂ ਕੰਮ ਹੋ ਰਿਹਾ।
ਹਾਂਜੀ।
ਔਰ ਤੁਹਾਡੀ ਤਾਰੀਫ ਤੁਹਾਡੇ ਗਾਹਕਾਂ ਨੇ ਕਰੀ ਹੈ, ਬਹੁਤ ਵਧੀਆ, ਮਜ਼ਾ ਆ ਗਿਆ ਜੀ ਆ ਤੁਹਾਨੂੰ ਮਿਲ ਕੇ। ਆਹ ਦੇਖੋ ਜੀ, ਹੁੰਦੇ ਪੈਕ, ਇਹ ਪੈਕ ਹੋ ਕੇ ਜਾਣੇ ਆ।
ਹਾਂਜੀ ਹਾਂ।
ਇਹ ਪੈਕਿੰਗ ਵੀ ਹੁੰਦੇ ਦੀ ਪੈਕਿੰਗ ਵੀ ਕਰਕੇ ਦਿੰਦੇ ਨੇ। ਜੇ ਤੁਹਾਨੂੰ ਫੋਨ ਪਹਿਲਾਂ ਕਰ ਦੇਵੇ ਬੰਦਾ ਤੁਰਨ ਤੋਂ ਪਹਿਲਾਂ, ਤੁਸੀਂ ਪੈਕ ਕਰਕੇ ਰੱਖ ਦੋਗੇ ਤੇ ਟਾਈਮ ਬਚ ਜੂਗਾ।
ਹਾਂਜੀ ਹਾਂ, ਹਾਂਜੀ ਹਾਂ।
ਆ ਜਿਹੜਾ ਨੰਬਰ ਬਾਈ ਜੀ ਨੇ ਬੋਲਿਆ, ਉਹਦੇ ਪਰ ਪੈਕ ਕਰ ਦੇਣੇ ਇਹਨਾਂ ਨੇ, ਨੰਬਰ ਤੇ ਆਰਡਰ ਲਿਖਾ ਦਿਓ ਤੇ ਆ ਕੇ ਤੁਹਾਡਾ ਟਾਈਮ ਬਚੂਗਾ। ਆ ਕੇ ਆਪਣਾ ਸਮਾਨ ਵਧੀਆ ਸ਼ੁੱਧ ਰੈਡੀਮੇਡ ਤਿਆਰ ਤੁਹਾਨੂੰ ਮਿਲੂਗਾ। ਆ ਲਓ ਜੀ, ਸੌਸ ਵੀ ਪੈ ਗਈ ਨਾਲ ਹੀ। ਲਓ ਜੀ, ਲਓ ਜੀ, ਕੁਆਲਿਟੀ ਹੈ, ਵਧੀਆ ਸਵਾਦ ਹੈ, ਤਾਂ ਹੀ ਲੋਕ ਪਹੁੰਚ ਕਰਦੇ ਆ। ਬਹੁਤ ਵਧੀਆ ਲੱਗਿਆ ਜੀ।
ਔਰ ਲੋਕ ਤੁਹਾਡੇ ਕੋਲ ਆਉਣਗੇ। ਕੋਈ ਗੱਲ ਕਹਿਣੀ ਚਾਹੁੰਦੇ ਹੋ ਆਪਣੇ ਗਾਹਕਾਂ ਨੂੰ, ਲੋਕਾਂ ਨੂੰ ਜਿਹੜੇ ਵੀਡੀਓ ਦੇਖ ਰਹੇ ਨੇ, ਉਹਨਾਂ ਨਾਲ ਕੋਈ ਗੱਲ ਕਰੋ।
ਮਾਰਾ ਗਾਹਕਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਦੀ ਪਰਿਵਾ- ਸਦਕਾ ਮੇਰਾ ਪਰਿਵਾਰ ਚੱਲ ਰਿਹਾ ਹੈ।
ਆਹ ਦੇਖੋ ਜੀ, ਅਮੀਰੀ ਵਾਲੀ ਗੱਲ ਵੀ ਜਿੰਨਾ ਸਦਕਾ ਮੇਰਾ ਪਰਿਵਾਰ ਚੱਲ ਰਿਹਾ, ਉਹਨਾਂ ਦਾ ਧੰਨਵਾਦ।
ਹਾਂਜੀ।
ਆਹ ਹੁੰਦਾ ਸ਼ੁਕਰਾਨਾ ਕਰਨ ਦਾ ਤਰੀਕਾ। ਕਰਿਓ ਤੁਸੀਂ ਕਮੈਂਟ, ਪੰਜਾਬੀ ਭਰਾ ਨੂੰ ਸਪੋਰਟ ਕਰਿਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਬਾਈ ਜੀ ਦਾ ਜਿਹੜਾ ਕੰਮ ਹੈ ਹੋਰ ਵੀ ਜ਼ਿਆਦਾ ਵਧੀਆ ਚੱਲੇ ਅਤੇ ਸਾਡਾ ਪੰਜਾਬੀ ਭਰਾ ਤਰੱਕੀਆਂ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।